ਮੁਬਾਰਕ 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 ਕਿਸਾਨ ਜਥੇਬੰਦੀ ਵੱਲੋਂ ਅੱਜ ਭਾਰਤ-ਪਾਕ ਪਾਕ ਸੀਮਾ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦੇ ਖਿਲਾਫ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਲੋਕ ਸਭਾ ਚੋਣਾਂ ਦੇ ਚੱਲਦੇ ਜਿੱਥੇ ਆਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕੀਤਾ ਜਾ ਰਿਹਾ ਉੱਥੇ ਹੀ ਭਾਜਪਾ ਵੱਲੋਂ ਜੋ ਉਮੀਦਵਾਰ ਲੋਕ ਸਭਾ ਚੋਣਾਂ ਦੇ ਵਿੱਚ ਉਤਾਰੇ ਗਏ ਨੇ ਕਈ ਥਾਵਾਂ ਤੇ ਉਹਨਾਂ ਦਾ ਵਿਰੋਧ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ ਹੈ। ਇਦਾਂ ਦਾ ਹੀ ਕੁਝ ਅੱਜ ਵੇਖਣ ਨੂੰ ਮਿਲਿਆ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਪਠਾਨਕੋਟ ਵਿਖੇ ਭਾਰਤ-ਪਾਕਿ ਸਰਹੱਦ ਦੇ ਨਾਲ ਲੱਗਦੇ ਬਮਿਆਲ ਇਲਾਕੇ ਦੇ ਵਿੱਚ ਜਿੱਥੇ ਕਿ ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦਾ ਚੋਣ ਵੀਦੋਰਾ ਸੀ। ਜਿੱਥੇ ਉਹਨਾਂ ਦਾ ਵਿਰੋਧ ਕਿਸਾਨ ਜਥੇਬੰਦੀਆਂ ਵੱਲੋਂ ਕਾਲੇ ਝੰਡੇ ਦਿਖਾ ਕੇ ਕੀਤਾ ਗਿਆ। ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ। ਇਹਨਾਂ ਕਿਸਾਨ ਆਗੂਆਂ ਦਾ ਕਹਿਣਾ ਕਿ ਕੇਂਦਰ ਦੇ ਵਿੱਚ ਬੈਠੀ ਮੋਦੀ ਸਰਕਾਰ ਵੱਲੋਂ ਕਿਸਾਨਾਂ ਦੇ ਨਾਲ ਕਸ਼ਦਤ ਕੀਤਾ ਜਾ ਰਿਹਾ ਤੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਜਿਸ ਦੇ ਚਲਦੇ ਭਾਜਪਾ ਵੱਲੋਂ ਚੋਣਵੀ ਮੈਦਾਨ ਦੇ ਵਿੱਚ ਉਤਾਰੇ ਗਏ ਉਮੀਦਵਾਰਾਂ ਦਾ ਉਹਨਾਂ ਵੱਲੋਂ ਬਾਈਕਾਟ ਘਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿਸਾਨ ਆਗੂਆਂ ਨੇ ਕਿਹਾ ਕਿ ਭਾਜਪਾ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ ਤੇ ਮੰਨੀਆਂ ਹੋਈਆਂ ਮੰਗਾਂ ਵੀ ਪੂਰੀਆਂ ਨਹੀਂ ਕੀਤੀਆਂ ਜਿਸ ਦੇ ਰੋਸ ਵੱਜੋਂ ਭਾਗ ਤੋਂ ਉਮੀਦਵਾਰਾਂ ਦੇ ਖਿਲਾਫ ਰੋਸ ਜਤਾਇਆ ਜਾ ਰਿਹਾ ਤੇ ਇਹ ਜਿਸ ਤੀ ਹਲਕੇ ਵਿੱਚ ਚੋਣਾਂ ਦਾ ਪ੍ਰਚਾਰ ਕਰਨ ਜਾਣਗੇ ਅੱਜ ਜਿਹੜਾ ਰੋਸ ਕੀਤਾ ਗਿਆ ਭਾਜੀ ਬੀਜੇਪੀ ਦਾ ਉਮੀਦਵਾਰ ਸੀਗਾ ਦਿਨੇਸ਼ ਸਿੰਘ ਜੀ ਬੱਬੂ ਜਿਹੜੇ ਗੁਰਦਾਸਪੁਰ ਵਾਲੇ ਤੋਂ ਉਮੀਦਵਾਰ ਐਲਾਨੇ ਜਣ ਉਹਦਾ ਵਿਰੋਧ ਕੀਤਾ ਗਿਆ ਕੀ ਕਾਰਨ ਰਿਹਾ ਵਿਰੋਧ ਕਰਨ ਦਾ ਇਹਨਾਂ ਦਾ ਕਾਰਨ ਹੈ ਕਿਸਾਨਾਂ ਦੇ ਜੋ ਤਿੰਨ ਕਾਲੇ ਕਾਨੂੰਨ ਪਹਿਲੇ ਇਹਨਾਂ ਲਾਗੂ ਕੀਤੇ ਹੀ ਫਿਰ ਉਹਨਾਂ ਤੇ 13 ਮਹੀਨੇ ਜੋ ਦਿੱਲੀ ਧਰਨਾ ਪ੍ਰਦਰਸ਼ਨ ਚੱਲਿਆ ਆਪਣਾ ਸੰਘਰਸ਼ ਉਸ ਤੋਂ ਬਾਅਦ ਸਰਕਾਰ ਨੇ ਤਿੰਨੇ ਕਾਨੂੰਨ ਵਾਪਸ ਲਏ ਹੀ ਬਾਅਸ ਲੈਣ ਦੇ ਬਾਵਜੂਦ ਵੀ ਇਹਨਾਂ ਕਾਨੂੰਨ ਜੋ ਮੰਗਾ ਮੰਨੀਆਂ ਸੀ ਉਹ ਲਾਗੂ ਨਹੀਂ ਕੀਆ ਕੀਤੀਆਂ ਉਸ ਤੋਂ ਬਾਅਦ ਦੁਵਾਰਾ ਅੰਦੋਲਨ ਚੱਲ ਰਿਹਾ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਹਰਿਆਣਾ ਸਰਕਾਰ ਬੀਜੇਪੀ ਸਰਕਾਰ ਪੂਰਾ ਰੋਕ ਰਹੀ ਆ ਕਿਸਾਨਾਂ ਨੂੰ ਦਿੱਲੀ ਬਾਰਡਰਾਂ ਤੇ ਬੈਠੇ ਆ ਤਿੰਨ ਮਹੀਨੇ ਹੋ ਗਿਆ ਉਸ ਤੋਂ ਅੱਗੇ ਜੀ ਜੋ ਵੀ ਆਏਗਾ ਹੁਣ ਬੀਜੇਪੀ ਦਾ ਇੱਧਰ ਰੈਲੀ ਹੋਏਗੀ ਕੋਈ ਵੀ ਚੋਣ ਪ੍ਰਚਾਰਨ ਕਰਨ ਆਏਗਾ ਅੱਜ ਤਾਂ ਅਚਨਚੇਤ ਪਤਾ ਲੱਗਣ ਤੇ ਕੁਝ ਕਿਸਾਨ ਘੱਟ-ਘੱਟੇ ਹੋ ਸਕੇ ਨਾ ਅੱਗੇ ਤੋਂ ਜੋ ਵੀ ਆਣਗੇ ਇਸ ਤੋਂ ਵੱਧ ਤੋਂ ਵੱਧ ਇਕੱਠ ਕਰਕੇ ਪੂਰਾ ਪੂਰੋ ਜ਼ੋਰ ਵਿਰੋਧ ਕੀਤਾ ਜਾਏਗਾ ਕਿ ਪੰਜਾਬ ਭਰ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ ਕੰਮ ਨਾਲੋਂ ਪੂਰੇ ਪੂਰੇ ਪੰਜਾਬ ਭਰ ਦੇ ਵਿੱਚ ਕੀ ਸੁਨੇਹਾ ਲਾਣਾ ਚਾਹੁੰਦੇ ਹੋ ਤੁਸੀਂ ਅੱਗੇ ਵੋਟਾਂ ਪੈਣੀਆਂ ਨੇ ਸੁਨੇਹਾ ਇਹ ਹੀ ਆ ਕਿ ਸਰਕਾਰ ਜਾਤ ਆ ਜੋ ਮੰਗਾ ਮੰਨੀਆਂ ਸੀ ਉਹ ਆਪਣੀਆਂ ਲਾਗੂ ਕਰ ਦੇ ਨਹੀਂ ਤਾਂ ਇਹ ਵਿਰੋਧ ਦਾ ਪੂਰੋ ਜ਼ੋਰ ਚੱਲੇਗਾ ਇਹਨਾਂ ਨੂੰ ਘਰਾਂ ਚੋਂ ਨਿਕਲ ਨਾ ਨਿਕਲ ਨਹੀਂ ਦਿੱਤਾ ਜਾਏਗਾ ਠੀਕ ਆ ਤੇ ਗੁਰਮੁਖ ਸਿੰਘ ਨਾਮ ਰਾਜੀ ਇਹਨਾਂ ਦੇ ਵਿਰੋਧ ਕੀਤਾ ਜਾ ਰਿਹਾ ਤੁਹਾਡੇ ਲੋ ਫਾਜਾ ਦਾ ਜਿਹੜਾ ਉਮੀਦਵਾਰ ਸੀਗਾ ਬਲੇਸ਼ਿੰਗ ਫਤੂ ਕੀ ਕਾਰਨ ਹੈਗਾ ਵਿਰੋਧ ਕਰਨ ਦਾ ਦੇਖੋ ਜੀ ਇਹ ਸਰਕਾਰ ਸਰਕਾਰ ਬੀਜੇਪੀ ਸਰਕਾਰ ਕਿਸਾਨਾਂ ਦੀ ਦੁਸ਼ਮਣ ਸਰਕਾਰ ਹੈ ਜੀ ਇਹਨਾਂ ਕੀਤੇ ਹੋਏ ਵਾਦੇ ਪੂਰੇ ਨਹੀਂ ਕੀਤੇ ਜੋ ਕਿਸਾਨ ਸੰਘਰਸ਼ ਕਰਨ ਲਈ ਜਾ ਰਹੇ ਸੀ ਉਹ ਜੋ ਸੁਭਕਰਨ ਸਿੰਘ ਉਸ ਨੂੰ ਉਸ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਆ ਤੇ ਬਾਕੀ ਹੋਰ ਜੋ ਕਿਸਾਨ 400 ਕਿਸਾਨ ਜਿਹੜੇ ਜ਼ਖਮੀ ਕੀਤੇ ਗਏ ਕਈਆਂ ਦੀ ਅੱਖਾਂ ਚਲੇ ਗਈਆਂ ਕਈਆਂ ਦੇ ਲੱਤਾਂ ਤੋੜ ਦਿੱਤੀਆਂ ਗਈਆਂ ਜੀ ਪਹਿਲੇ ਵੀ ਜਿਹੜਾ ਦੋ ਤਈਸਾ ਪਹਿਲੇ ਵੀ ਜਿਹੜਾ ਇੱਕ ਸੰਗਠਨ ਕੀਤਾ ਸੀਗਾ ਕਿਸਾਨਾਂ ਨੇ ਉਹਦੇ ਵਿੱਚ ਵੀ ਕਾਫੀ ਜਿਹੜੇ ਕਿਸਾਨ ਚਹੀਰ ਹੋਏ ਸੀਗੇ ਉਸ ਟਾਈਮ ਤੇ ਮੋਦੀ ਸਰਕਾਰ ਨੇ ਜਿਹੜੇ ਤੁਹਾਡੇ ਬਿੱਲ ਸੀਗੇ ਤੇਨ ਕਾਲੇ ਕਾਨੂੰਨ ਉਹ ਉਹਨਾਂ ਤੋਂ ਮੰਨੇ ਮੰਗ ਲਈ ਸੀ ਤੁਹਾਡੀ ਫਿਰ ਉਹਦੇ ਬਾਅਦ ਕੀ ਐਸਾ ਬਣਿਆ ਕਿ ਤੁਹਾਨੂੰ ਦੇਖੋ ਜੀ ਉਹ ਮੰਨੀਆਂ ਹੋਈਆਂ ਮੰਗਾ ਸੀ ਜਿਹੜੀਆਂ ਉਹਨਾਂ ਨੇ ਮੰਨੀਆਂ ਹੋਈਆਂ ਉਹ ਪੂਰੀਆਂ ਨਹੀਂ ਲਾਗੂ ਕੀਤੀਆਂ ਉਹਨਾਂ ਉਹ ਹੀ ਮੰਗਾ ਸੀ ਮੰਗ ਰਹੇ ਆ ਜੀ ਤੋ ਲਾ ਵੋ ਇਲੈਕਸ਼ਨ ਆ ਗਏ ਨੇ ਵੋਟਾਂ ਵੀ ਪੈਣੀਆਂ ਆ ਕੀ ਸੁਨੀਹਾ ਦੇ ਹੋਏ ਆਪਣੇ ਦੇਖੋ ਜੀ ਪੂਰਨ ਚੌਰ ਤੇ ਨਾਲ ਦਾ ਵਿਰੋਧ ਕੀਤਾ ਜਾਏਗਾ ਹੋਰ ਹਿੰਦੁਸਤਾਨ ਦੇ ਵਿਰੋਧ ਕੀਤਾ ਜਾਏਗਾ ਕੈਮਰਾ ਪਰਸਨ ਹਨੀ ਦੇ ਨਾਲ ਅੱਜ ਦੀ ਰਿਪੋਰਟ